ਹੈਲੋ ਜੀ ਸੰਸ਼ਟੀ ਕਾ ਜਿ ਕਿਮਿਓ ਸਾਈ ਠੀਕ ਠਾਕ ਜੀ ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰਾਂ ਦੀ ਦਾਲ ਜਿਹਦੇ ਲਈ ਆਪਾਂ 1 ਕੋਲੀ ਦਾਲ ਦੀ ਲਈ ਹੈ ਤੇ ਇਹਨੂੰ ਆਪਾਂ ਖੁੱਲੇ ਪਾਂਡੇ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ 2-3 ਵਾਰੀ ਸਾਫ਼ ਪਾਣੀ ਦੇ ਵਿੱਚ ਧੋਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਕਲਰ ਨਾ ਰਹਿ ਜਾਵੇ ਲਓ ਜੀ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਹੁਣ ਕਰਾਂਗੇ ਆਪਾਂ ਗੈਸ ਔਨ ਤੇ ਆਪਾਂ ਹੁਣ ਕੁੱਕਰ ਦੇ ਵਿੱਚ ਪਾਵਾਂਗੇ 3 ਗਲਾਸ ਪਾਣੀ ਦੇ ਅਪਾ ਜ਼ਿਆਦਾ ਪਾਣੀ ਨਹੀਂ ਪਾਵਾਂਗੇ ਆਪਾਂ ਸਿਰਫ 3 ਗਲਾਸ ਹੀ ਪਾਣੀ ਦੇ ਪਾਵਾਂਗੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਅੱਧੇ ਚਮਚੇ ਤੇ ਵੀ ਘੱਟ ਨਮਕ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਪਾਣੀ ਆਪਣੇ ਥੋੜਾ ਜਿਹਾ ਹੋਰ ਗਰਮ ਹੋ ਜਾਣ ਦੋ ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦਾਲ ਲਓ ਜੀ ਪਾਣੀ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਕੱਢ ਲਵਾਂਗੇ ਲਓ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਦਾਂਗੇ ਤਾਂ ਕਿ ਆਪਣੀ ਦਾਲ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਹੋ ਜਾਵੇ ਹੁਣ ਆਪਾਂ ਕਰ ਦਾਂਗੇ ਕੁੱਕਰ ਨੂੰ ਬੰਦ ਤਿੰਨ ਵਿਸਲਾਂ ਆਉਣ ਤੱਕ ਆਪਾਂ ਕਰਾਂਗੇ ਇਹਦਾ ਇੰਤਜ਼ਾਰ ਤੇ ਇਧਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ ਲਓ ਜੀ ਤੜਕੇ ਲਈ ਆਪ ਲਿਆਵਾਂ ਦੋ ਪਿਆਜ਼ ਇਨਾ ਹੀ ਲੈ ਲਈਏ ਆਪਾਂ ਦੋ ਹਰੀਆਂ ਮਿਰਚਾਂ ਦੋ ਟਮਾਟਰ ਅਦਰਕ ਤੇ ਲਸਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਛੋਛੋ ਟੁਕੜਿਆਂ ਚ ਕੱਟ ਲਵਾਂਗੇ ਕਿਤੇੰਦ ਨਾਲ ਆਪਣਾ ਤੜਕਾ ਬਹੁਤ ਬਧੀਆ ਤਿਆਰ ਹੋਊਗਾ ਲਓ ਜੀ ਇਧਰ ਆਪਣੀ ਵਿਸਲਾ ਰਹੀਆਂ ਨੇ ਕੁੱਕਰ ਦੀਆਂ 3 ਨੇ ਵਿਸਲਣ ਤੋਂ ਬਾਅਦ ਆਪਾਂ ਕੁੱਕਰ ਨੂੰ ਉਤਾਰ ਲਾਂਗੇ ਲਓ ਜੀ ਇਧਰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਰਾ ਤੜਕਾ ਕੱਟ ਲਿਆ ਹੈ ਪਾ ਪਿਆਜ਼ ਟਮਾਟਰ ਅਦਰਕ ਲਸਣ ਹਰੀਆਂ ਮਿਰਚਾਂ ਤੇ ਹਰਾ ਧਨੀਆ ਵੀ ਚੰਗੀ ਤਰ੍ਹਾਂ ਧੋ ਕੇ ਆਪਾਂ ਇਹਨੂੰ ਕੱਟ ਲਿਆ ਹੈ ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਕੱਚੀ ਪਾਵਾਂਗੇ ਤੇਲ ਦੀ ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦਵਾਂਗੇ ਆਪਾਂ ਲਓ ਜੀ ਤੇਲ ਆਪਣਾ ਗਰਮ ਹੋ ਗਿਆ ਹੈ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੜੀ ਪੱਤਾ ਕਿਨਾਲੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਥੋੜੀ ਜਿਹੀ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਇਹਦੇ ਵਿੱਚ ਅਜਵੈਨ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ ਇਹਨੂੰ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਗਰਮ ਗਰਮ ਕਰਾਂਗੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼ प्याज चंकी तरह भुना ब्राउन होने तक प्याज अपना कच्चा नहीं होना चाहिए लो जी प्याज अपना ब्राउन हो चुका है तो हूँ आप हरिया मिर्च पावेंगे आप अदरक ਸੇਰਾ ਆਪਾਂ ਕੱਟ ਕੇ ਰੱਖਿਆ ਹੋਇਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਹੁਣ ਆਪਾਂ ਤੇ ਅਦਰਕ ਲਸਣ ਨੂੰ ਵੀ ਚੰਗੀ ਤਰ੍ਹਾਂ ਪਿਆਜ਼ ਨਾਲ ਭੁੰਨਾਂਗੇ। ਲਓ ਜੀ ਪਿਆਜ਼ ਤੇ ਲਸਣ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ దోక మిట్టు రకే టమాటర జా కట్ రెండు టమాటరను ਲਓ ਜੀ ਆਪਾਂ ਹਲਕੀ ਜਿਹੀ ਹੱਥਾਂ ਦੇ ਨਾਲ ਕਟਚੀ ਨੂੰ ਪੁੱਠੀ ਕਰਕੇ ਚੰਗੀ ਤੇ ਟਮਾਟਰ ਨੂੰ ਇਸ ਤਰ੍ਹਾਂ ਫੇਰ ਦਾਂਗੇ ਤਾਂ ਕਿ ਆਪੇ ਟਮਾਟਰ ਚੰਗੀ ਤੇ ਨਾਲ ਪਿਆਜ਼ ਵਿੱਚ ਘੁਲ ਜਾਣ। 3 ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਨੂਨ ਦਾ। ਆਪਾਂ ਥੋੜਾ ਜਿਹਾ ਨੂਨ ਪਹਿਲਾਂ ਆਪਾਂ ਦਾਲ ਦੇ ਵਿੱਚ ਪਾਤਾ ਸੀਗਾ ਜਦੋਂ ਆਪਾਂ ਉਹਨੂੰ ਉਬਾਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਇੱਕ ਚਮਚਾ ਹਲਦੀ ਦਾ ਕਿੰਨਾਂ ਲਈ ਪਾਵਾਂਗੇ ਆਪਾਂ ਇਹਦੇ ਵਿੱਚ ਥੋੜੀ ਜੀ ਲਾਲ ਮਿਰਚ ਥਿਓਨ ਪਾਵਾਂਗੇ ਆਪਾਂ 1 ਦਾ ਚਮਚਾ ਦੀਗੀ ਮਿਰਚ ਦਾ ਇਹ ਨਾਲ ਆਪਣੀ ਦਾਲ ਦਾ ਕਲਰ ਬਹੁਤ ਵਧੀਆ ਬਣ ਕੇ ਆਊਗਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ 2 ਮਿੰਟ ਆਪਾਂ ਇਹਨੂੰ ਭੁੰਨਾਂਗੇ ਤਾਂ ਕਿ ਆਪਾਂ ਤੜਕਾ ਚੰਗੀ ਤਰ੍ਹਾਂ ਪੱਤੀਆ ਤਰੀਕੇ ਨਾਲ ਤਿਆਰ ਹੋ ਕੇ ਆਵੇ ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਤੜਕਾ ਤਿਆਰ ਹੋ ਰਿਹਾ ਹੈ ਸਲੋਜੀ ਤੜਕਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਧਨੀਆ ਤਾਂ ਕਿ ਆਪਾਂ ਤੜਕੀ ਦੇ ਵਿੱਚ ਇਹ ਵੀ ਬਹੁਤ ਵਧੀਆ ਟੇਸਟ ਆਊਗਾ ਤੜਕੀ ਵਿੱਚ ਆਪਾਂ ਥੋੜਾ ਜਿਹਾ ਧਨੀਆ ਜ਼ਰੂਰ ਪਾਵਾਂਗੇ ਬਾਕੀ ਧਨੀਆ ਆਪਾਂ ਬਾਅਦ ਵਿੱਚ ਪਾਵਾਂਗੇ ਉੱਪਰ ਦੀ ਦਾਲ ਦੇ ਲਓ ਜੀ ਹੁਣ ਆਪਾਂ ਪਾਵਾਂਗੇ ਇਹਦੀ ਵਿੱਚ ਦਾਲ ਦੇਖੋ ਕਿੰਨੀ ਵਧੀਆ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ ਤਿੰਨ ਬਿਸਤਰਾ ਦੇ ਵਿੱਚ ਤੇ ਹੁਣ ਆਪਾਂ ਸਾਰੀ ਦਾਲ ਕੜਾਹੀ ਵਿੱਚ ਪਾਵਾਂਗੇ ਲਓ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਲਾ ਲਾਂਗੇ ਤਾਂ ਕਿ ਤੜਕਾ ਤੇ ਦਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਦਾਲ ਆਪਾਂ ਨੂੰ ਥੋੜੀ ਜਿਹੀ ਗਾੜੀ ਲੱਗਦੀ ਹੈ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਅੱਧਾ ਇੱਕ ਗਲਾਸ ਪਾਣੀ ਦਾ ਤਾਂ ਕਿ ਦਾਲ ਆਪਣੀ ਥੋੜੀ ਜਿਹੀ ਹੋਰ ਪਤਲੀ ਹੋ ਜਾਵੇ ਇਹ ਬਹੁਤ ਵਧੀਆ ਬਣੀ ਕਿ ਤਿਆਰ ਹੋਈ ਅ ਜੇ ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰੇ ਦਾਲ ਬਣਾ ਕੇ ਜਰੂਰ ਦੇਖਿਓ ਜਿਹੜੇ ਬੱਚੇ ਨਹੀਂ ਖਾਂਦੇ ਨਾ ਮੂੰਗੀ ਮਸੇਦ ਦਾਲ ਉਹ ਵੀ ਖਾਣ ਲੱਗ ਜਾਣਗੇ ਇੰਨੀ ਵਧੀਆ ਤਰੀਕੇ ਨਾਲ ਦਾਲ ਤਿਆਰ ਕੀਤੀ ਆ ਆਪਾਂ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਤਾਂ ਕਿ ਆਪਣੀ ਦਾਲ ਬਿਲਕੁਲ ਪਤਲਿਆ ਹੋ ਜਾਵੇ ਲਓ ਜੀ ਆਪਾਂ ਅੱਧਾ ਗਲਾਸ ਪਾਣੀ ਪਾਤਾ ਇਹਦੇ ਵਿੱਚ ਕਿ ਆਪਾਂ ਹੁਣ ਇੱਕ ਵਾਲਾ ਔਨ ਟਿੱਕਰ ਇਹਨੂੰ ਹੋਰ ਗੈਸ ਤੇ ਉਬਾਲਾਂਗੇ ਦੇਖੋ ਤੁਸੀਂ ਕਿੰਨੀ ਵਧੀਆ ਦਾਲ ਆਪਣੀ ਤਿਆਰ ਹੋਈ ਹੈ ਲਓ ਜੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਲਓ ਜੀ ਤੁਸੀਂ ਆਪ ਦੇਖ ਸਕਦੇ ਹੋ ਦਾਲ ਆਪਣੀ ਕਿੰਨਾ ਵਧੀਆ ਦਾਲ ਦਾ ਕਲਰ ਆਇਆ ਕਿੰਨੀ ਵਧੀਆ ਦੇਖਣ ਚ ਲੱਗਦੀ ਪਈ ਹੈ ਜਿੰਨੀ ਵਧੀਆ ਦੇਖ ਚ ਲੱਗਦੀ ਓਨੀ ਵਧੀਆ ਹੀ ਖਾਣ ਚ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਬਣਾ ਕੇ ਦੇਖੋ ਹੁਣ ਆਪਾਂ ਇਹਨੂੰ 2 ਕੁ ਮਿੰਟ ਲਈ ਢੱਕ ਕੇ ਰੱਖ ਦਾਂਗੇ ਲਓ ਜੀ ਦਾਲ ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ ਇਹਨੂੰ ਤੁਸੀਂ ਘਿਓ ਪਾ ਕੇ ਮੱਖਣ ਪਾ ਕੇ ਜਿਸ ਤਰੀਕੇ ਨਾਲ ਖਾਣਾ ਚਾਹੋ ਉਸੇ ਤਰੀਕੇ ਨਾਲ ਖਾ ਸਕਦੇ ਹੋ ਇਹ ਦਾਲ ਬਹੁਤ ਵਧੀਆ ਬਣ ਕੇ ਤਿਆਰ ਹੋਈ ਓ ਤੁਸੀਂ ਆਪਣੇ ਘਰੇ ਜਰੂਰ ਇਹ ਦਾਲ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਦਾਲ ਕਿਹੋ ਜਿਹੀ ਬਣੀ ਆ ਤੁਸੀਂ ਅਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਓਕੇ ਜੀ